ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਇੱਕ ਮਹਾਨ ਗਦਰੀ ਸੂਰਮੇ ਦੇ ਬਾਰੇ ਦੇ ਵਿੱਚ, ਜਿਹੜਾ ਮਾਝੇ ਦੀ ਧਰਤੀ ਦੇ ਉੱਤੇ ਜੰਮਿਆ, ਕਿਰਤ ਕਮਾਈ ਦੀ ਤਲਾਸ਼ ਵਿੱਚ ਵਲਾਇਤਾਂ ਅੰਦਰ ਗਿਆ, ਉੱਥੋਂ ਆਜ਼ਾਦੀ ਦੀ ਚਿਣਗ ਲੈ ਕੇ ਵਾਪਸ ਆਇਆ ਤੇ ਇੱਥੇ ਅੰਗਰੇਜ਼ਾਂ ਦੀ ਇੱਟ ਨਾਲ ਇੱਟ ਖੜਕਾਉਣ ਦੀ ਕੋਸ਼ਿਸ਼ ਕੀਤੀ। 18 ਫੁੱਟ ਉੱਚੀ ਜੇਲ੍ਹ ਦੀ ਕੰਧ ਟੱਪ ਕੇ ਫਰਾਰ ਹੋਇਆ। ਅਫਗਾਨਿਸਤਾਨ ਦੀ ਧਰਤੀ ਦੇ ਉੱਤੇ ਜਾ ਕੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਅਹਿਮ ਯੋਗਦਾਨ ਅਦਾ ਕੀਤਾ ਤੇ ਫਿਰ ਉਹ ਪਠਾਣਾਂ ਦੇ ਹੱਥੋਂ ਇੱਕ ਦਿਨ ਕਤਲ ਹੋ ਜਾਂਦਾ ਹੈ। ਪਰ ਉਹਦੀ ਲੋਕਪ੍ਰਿਯਤਾ ਕਿੰਨੀ ਸੀ ਕਿ ਸਾਰੇ ਲੋਕ ਇਕੱਠੇ ਹੋ ਕੇ ਉਹਨਾਂ ਪਠਾਣਾਂ ਦਾ ਪਿੰਡ ਫੂਕਣ ਤੁਰ ਪੈਂਦੇ ਆ। ਉਹ ਗੁਰੂ ਦਾ ਪਿਆਰਾ ਕੌਣ ਸੀ? ਮੇਰੇ ਕਹਿਣ ਤੋਂ ਭਾਵ ਹੈ ਮਾਸਟਰ ਊਧਮ ਸਿੰਘ ਕਸੇਲ, ਜਿਨ੍ਹਾਂ ਦਾ ਜਨਮ ਮਾਝੇ ਦੀ ਧਰਤੀ ਤੇ ਕਸੇਲ ਪਿੰਡ ਅੰਦਰ 1882 ਦੇ ਲਾਗੇ ਹੋਇਆ। ਭਾਈ ਮੇਵਾ ਸਿੰਘ ਦੇ ਘਰੇ ਬੀਬੀ ਹੁਕਮ ਕੌਰ ਦੀ ਕੁੱਖੋਂ ਪੰਜ ਭਾਈਆਂ ਦਾ ਇਹ ਛੋਟਾ ਭਰਾ ਸੀ। ਆਰਥਿਕ ਤਲ ਉੱਤੇ ਘਰ ਵਿੱਚ ਇੰਨੀ ਸੰਪੰਨਤਾ ਨਹੀਂ ਸੀ, ਉਦੋਂ ਆਮ ਹੀ ਘਰਾਂ ਦੀ ਇਹ ਸਮੱਸਿਆ ਸੀ, ਇਸ ਲਈ ਲੋਕ ਵਲਾਇਤ ਜਾਂਦੇ ਸਨ, ਪਰਦੇਸ ਜਾਂਦੇ ਸਨ। ਇਹੋ ਚੀਜ਼ ਸਰਦਾਰ ਊਧਮ ਸਿੰਘ ਨੂੰ 1907 ਵਿੱਚ ਪਰਦੇਸ ਲੈ ਗਈ, ਜਿਹਨੂੰ ਉਦੋਂ ਮਲਾਇਆ ਤੇ ਅੱਜ ਮਲੇਸ਼ੀਆ ਕਿਹਾ ਜਾਂਦਾ ਹੈ। ਉਹਦੇ ਪੀਨਿੰਗ ਸ਼ਹਿਰ ਦੇ ਵਿੱਚ ਤੇ ਫਿਰ ਤੈਪਿੰਗ ਸ਼ਹਿਰ ਦੇ ਵਿੱਚ ਜਾ ਕੇ ਨੌਕਰੀ ਕੀਤੀ। ਇੱਥੇ ਰਹਿੰਦਿਆਂ ਮਲਾਈ ਭਾਸ਼ਾ ਸਿੱਖੀ, ਨਾਲ ਅੰਗਰੇਜ਼ੀ ਵੀ ਸਿੱਖ ਲਈ ਤੇ ਕੁਝ ਪੈਸੇ ਜੋੜ ਕੇ ਹੋਰ ਉਜਲੇ ਭਵਿੱਖ ਵਾਸਤੇ ਮਝੈਲਾਂ ਦਾ ਇਹ ਪੁੱਤ ਅਮਰੀਕਾ ਦੀ ਧਰਤੀ ਵੱਲ ਹੋ ਤੁਰਿਆ। ਉੱਥੇ ਓਰੇਗਨ ਸਟੇਟ ਦੇ ਵਿੱਚ ਮੁਲਾਕਾਤ ਹੋ ਗਈ ਬਾਬੇ ਸੋਹਣ ਸਿੰਘ ਭਕਨੇ ਨਾਲ, ਉੱਥੇ ਬਾਬਾ ਵਿਸਾਖਾ ਸਿੰਘ ਦਦੇਹਰ ਹੋਣਾਂ ਦੇ ਨਾਲ, ਹੋਰ ਵੀ ਕਈ ਸੱਜਣ ਸਨ। ਇੱਥੇ ਲੰਬਰ ਮਿਲ 'ਚ ਕੰਮ ਕਰਨਾ ਸ਼ੁਰੂ ਕੀਤਾ। ਜਿੱਥੇ ਆਰਥਿਕ ਸੰਪੰਨਤਾ ਆਉਣ ਲੱਗੀ, ਉੱਥੇ ਹੀ ਮਾਨਸਿਕ ਸੰਪੰਨਤਾ ਵਾਲੇ ਪਾਸੇ ਨੂੰ ਵੀ ਕਦਮ ਵਧੇ। ਗੁਲਾਮੀ ਦਾ ਅਹਿਸਾਸ ਪੈਦਾ ਹੋਇਆ, ਆਜ਼ਾਦੀ ਦੀ ਤਾਂਘ ਅੰਦਰ ਅੰਗੜਾਈਆਂ ਲੈਣ ਲੱਗ ਪਈ। ਬਾਬਿਆਂ ਦੇ ਸੰਪਰਕ ਵਿੱਚ ਰਹਿੰਦਿਆਂ ਇੱਥੇ ਕਾਫੀ ਕੁਝ ਮਾਲੂਮਾਤ ਹੋਈ ਦੁਨੀਆ ਦੇ ਬਾਰੇ, ਆਜ਼ਾਦੀ ਦੇ ਬਾਰੇ, ਘੋਲਾਂ ਦੇ ਬਾਰੇ। ਤੇ ਇੱਕ ਦਿਨ ਫਿਰ ਉਹ ਸੁਭਾਗੀਆਂ ਘੜੀਆਂ ਆਈਆਂ ਜਦੋਂ ਪਰਦੇਸਾਂ ਦੇ ਵਿੱਚ ਰਹਿੰਦੇ ਪੰਜਾਬ ਦੇ ਇਹਨਾਂ ਪੁੱਤਰਾਂ ਨੇ ਗਦਰ ਪਾਰਟੀ ਦੀ ਨੀਂਹ ਰੱਖੀ। ਊਧਮ ਸਿੰਘ ਕਸੇਲ ਮੁੱਢਲੇ ਮੈਂਬਰਾਂ ਦੇ ਵਿੱਚੋਂ ਸੀਗਾ ਜੀ।
ਇਹਨੂੰ ਇੱਕ ਬ੍ਰਾਂਚ ਦਾ ਸਕੱਤਰ ਵੀ ਬਣਾਇਆ ਗਿਆ ਤੇ ਨਾਲ ਜਿਹੜੀ ਇਹਦੀ ਜ਼ਿੰਮੇਵਾਰੀ ਲਗਾਈ ਗਈ, ਉਹ ਸੀਗੀ ਬੰਬ ਬਣਾਉਣੇ ਕਿਵੇਂ ਨੇ, ਉਹਨਾਂ ਨੂੰ ਚਲਾਉਣਾ ਕਿਵੇਂ ਆ, ਹਥਿਆਰਾਂ ਦੀ ਸਿਖਲਾਈ ਦੇਣ ਉੱਤੇ ਲਾਈ ਗਈ। ਇਹਨੇ ਗੁਰੀਲਾ ਵਾਰ ਸੈਨਿਕ ਅਭਿਆਸ ਵਿੱਚ ਬਹੁਤ ਜ਼ਿਆਦਾ ਮਹਾਰਤ ਹਾਸਲ ਕੀਤੀ, ਕਿਉਂਕਿ ਇਹਨੇ ਪੰਜਾਬ ਦੇ ਵਿੱਚ ਆ ਕੇ ਫੌਜਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਸੀਗਾ, ਨਵੇਂ ਰੰਗਰੂਟਾਂ ਨੂੰ ਹਥਿਆਰ ਚਲਾਉਣੇ ਸਿਖਾਉਣੇ ਸਨ। ਸੋ ਇਹ ਆਪਣੇ ਕੰਮ ਵਿੱਚ ਬਹੁਤ ਹੀ ਮਹਾਰਤ ਹਾਸਲ ਕਰ ਗਿਆ। ਕਰਤਾਰ ਸਿੰਘ ਸਰਾਭੇ ਨੂੰ ਜਹਾਜ਼ ਉਡਾਉਣਾ ਸਿਖਾਉਣ ਲਈ ਭੇਜਿਆ ਗਿਆ ਸੀਗਾ, ਆਪਾਂ ਨੂੰ ਪਤਾ ਹੀ ਹੈ। ਫਿਰ ਉਹ ਵੇਲਾ ਆਇਆ ਜਦੋਂ ਇਹ ਪੰਜਾਬ ਦੇ ਪੁੱਤ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਲਈ ਪਰਦੇਸ ਦੇ ਵਿੱਚ ਆਪਣੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ ਤੁਰ ਪਏ, ਪਹਿਲੀ ਜੰਗ ਲੱਗੀ ਦਾ ਲਾਹਾ ਖੱਟਣ ਵਾਸਤੇ। ਇਹਨਾਂ ਦਾ ਜਹਾਜ਼ ਸੀਗਾ ਜਿਹੜਾ ਉਹ ਹਾਂਗਕਾਂਗ ਤੱਕ ਹੀ ਆਇਆ ਅਮਰੀਕਾ ਤੋਂ। ਉੱਥੋਂ ਇਹਨਾਂ ਨੇ ਅੱਗੇ ਪਿਨਾਂਗ ਸ਼ਹਿਰ ਦੇ ਵਿੱਚੋਂ ਹਥਿਆਰਾਂ ਦਾ ਇੰਤਜ਼ਾਮ ਵੀ ਕੀਤਾ ਕੁਝ ਦਾ ਬਾਬੇ ਊਧਮ ਸਿੰਘ ਕਸੇਲ ਨੇ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਕਲਕੱਤੇ ਪਹੁੰਚਦੇ ਇਹਨਾਂ ਦਾ ਜਹਾਜ਼ ਜਿਹੜਾ ਸੀ ਉਹ ਗੋਰੀ ਸਰਕਾਰ ਨੇ ਡੱਕ ਲਿਆ, ਉਹਨਾਂ ਨੂੰ ਕਣਸੋ ਮਿਲ ਚੁੱਕੀ ਸੀਗੀ। ਤੇ ਉੱਥੇ ਬਾਬਾ ਸੋਹਣ ਸਿੰਘ ਭਕਨਾ, ਉੱਥੇ ਠੱਠਗੜ੍ਹ ਵਾਲਾ ਬਾਬਾ, ਇਹ ਊਧਮ ਸਿੰਘ ਕਸੇਲ ਤੇ ਕਈ ਹੋਰ ਜਿਹੜੇ ਗਦਰੀ ਬਾਬੇ ਸਨ, ਉਹ ਫੜੇ ਗਏ। ਇਹਨਾਂ ਤੇ ਪਹਿਲਾ ਲਾਹੌਰ ਸਾਜ਼ਿਸ਼ ਕੇਸ ਚੱਲਿਆ, ਜਿਹਦੇ 'ਚ ਬਹੁਤਿਆਂ ਨੂੰ ਉਮਰ ਕੈਦਾਂ ਬੋਲੀਆਂ, ਕੁਝ ਫਾਂਸੀ ਦੇ ਉੱਤੇ ਵੀ ਚੜ੍ਹੇ, ਸ਼ਹੀਦ ਹੋਏ ਜੇ। ਜਿਨ੍ਹਾਂ ਨੂੰ ਉਮਰ ਕੈਦ ਬੋਲੀ, ਉਹਨਾਂ 'ਚ ਬਾਬਾ ਊਧਮ ਸਿੰਘ ਕਸੇਲ ਵੀ ਸੀਗਾ। ਇਹਨਾਂ ਨੂੰ ਫਿਰ ਪੰਜਾਬ ਤੋਂ ਅੰਡੇਮਾਨ ਜੇਲ੍ਹ ਦੇ ਵਿੱਚ ਭੇਜਿਆ ਗਿਆ, ਪੋਰਟ ਬਲੇਅਰ। ਉੱਥੇ ਕੁਝ ਸਾਲ ਇਹ ਕੈਦ ਰਹੇ। ਉੱਥੋਂ ਦੀਆਂ ਸਖਤੀਆਂ ਨੇ ਜਿਹੜੀਆਂ ਉਹ ਰੂਹ ਨੂੰ ਕੰਬਾਉਣ ਵਾਲੀਆਂ ਸਨ ਜੀ। ਤੇ ਧੰਨ ਸਨ ਇਹ ਮਰਜੀਵੜੇ ਗੁਰੂ ਦੇ, ਜਿਹੜੇ ਬਾਣੀ ਦੇ ਆਸਰੇ ਉੱਥੇ ਔਖਿਆਈਆਂ ਝੱਲਦੇ ਰਹੇ ਨੇ। ਉੱਥੇ ਭਾਈ ਕਰਤਾਰ ਸਿੰਘ ਝੱਬਰ ਵੀ ਗਿਆ ਸੀਗਾ ਕੈਦ ਕੱਟਣ ਲਈ, ਤੇ ਬਾਬਾ ਊਧਮ ਸਿੰਘ ਕਸੇਲ ਨੇ, ਕਿਉਂਕਿ ਮਿਲਣ ਦਾ ਇੱਕੋ ਢੰਗ ਹੁੰਦਾ ਸੀਗਾ ਹਸਪਤਾਲ ਦੇ ਵਿੱਚ, ਤੇ ਹਸਪਤਾਲ ਦੇ ਵਿੱਚ ਭਾਈ ਕਰਤਾਰ ਸਿੰਘ ਝੱਬਰ ਨੂੰ ਬੁਲਾ ਕੇ ਉੱਥੇ ਜੇਲ੍ਹ ਦੀਆਂ ਸਖਤੀਆਂ ਬਾਰੇ ਜਾਣੂ ਕਰਵਾਇਆ, ਜਿਹਦੇ ਬਾਰੇ ਆ ਕੇ ਬਾਅਦ 'ਚ ਕਰਤਾਰ ਸਿੰਘ ਝੱਬਰ ਨੇ ਲੋਕਾਂ ਨੂੰ ਦੱਸਿਆ ਸੀਗਾ ਜੀ ਉੱਥੇ ਕੀ ਕੁਝ ਵਾਪਰੀ ਜਾਂਦਾ। ਆਪਣੀ ਹੱਡ ਬੀਤੀ ਬਾਅਦ ਦੇ ਵਿੱਚ ਬਾਬੇ ਨੇ ਲਿਖੀ ਵੀ ਸੀਗੀ, ਜਿਹੜੀ ਕਿਰਤੀ ਰਸਾਲੇ ਦੇ ਵਿੱਚ ਛਪੀ। ਇੱਧਰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਗਏ ਸੈਲੂਲਰ ਜੇਲ੍ਹ ਵਾਲੇ, ਅੰਡੇਮਾਨ ਵਿੱਚ ਕਾਲੇ ਪਾਣੀ ਵਾਲੇ। ਫਿਰ ਉਹਨਾਂ ਨੇ ਆਖਿਆ ਵੀ ਜਿਹੜੇ ਗਦਰੀ ਬਾਬੇ ਆ ਨੇ ਸਾਰੇ, ਇਹਨਾਂ ਨੂੰ ਇੱਥੋਂ ਕੱਢੋ ਜੀ। ਹੁਣ ਕੋਈ ਸਟੇਟ ਇਹਨਾਂ ਨੂੰ ਲੈਣ ਵਾਸਤੇ ਤਿਆਰ ਨਹੀਂ ਸੀਗੀ। ਅਖੀਰ ਮਦਰਾਸ ਵਾਲੇ ਤਿਆਰ ਹੋ ਗਏ। ਉੱਥੋਂ ਦੀਆਂ ਵੱਖੋ ਵੱਖ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਣਾ ਸੀਗਾ ਜੀ।
ਉੱਥੇ ਜਦੋਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਣਾ ਸੀਗਾ ਤੇ ਬਾਬੇ ਊਧਮ ਸਿੰਘ ਕਸੇਲ ਨੂੰ ਵੈਲੂਰ ਜੇਲ੍ਹ ਜਿਹੜੀ ਚੇਨਈ ਦੀ, ਉੱਥੇ ਇਹਨਾਂ ਨੂੰ ਭੇਜਿਆ ਗਿਆ। ਕੋਈ ਸਮਾਂ ਬਾਬਾ ਉੱਥੇ ਰਿਹਾ ਜੇ, ਬੜੀ ਤਰਕੀਬ ਦੇ ਨਾਲ ਉੱਥੇ ਕਿਸੇ ਨਾਲ ਸਾਂਝ ਗੰਢੀ ਤੇ ਬਾਬੇ ਨੇ ਉੱਥੇ ਪੂਰੀ ਯੋਜਨਾ ਬਣਾ ਲਈ ਭੱਜਣ ਦੀ। ਰੱਸਾ ਵੱਟਿਆ ਸਣ ਦਾ, ਨਕਲੀ ਚਾਬੀ ਦਾ ਇੰਤਜ਼ਾਮ ਕੀਤਾ। 18 ਫੁੱਟੀ ਕੰਧ ਉਸ ਜੇਲ੍ਹ ਦੀ ਟੱਪ ਕੇ ਬਾਬਾ 10 ਮਿੰਟਾਂ 'ਚ ਫਰਾਰ ਹੋ ਗਿਆ ਜੀ, ਪਤਾ ਹੀ ਨਹੀਂ ਲੱਗਾ ਗਾ। ਫਿਰ ਕਈ ਮਹੀਨਿਆਂ ਦਾ ਪੰਧ ਤੈਅ ਕਰਕੇ ਬਾਬਾ ਇੱਥੇ ਹੁਸ਼ਿਆਰਪੁਰ ਭਾਈ ਪਿਆਰਾ ਸਿੰਘ ਲੰਗੇਰੀ ਕੋਲ ਪਹੁੰਚਿਆ। ਸਰੀਰ ਬਹੁਤ ਕਮਜ਼ੋਰ ਹੋ ਚੁੱਕਾ ਸੀ, ਸੋਜਸ਼ ਪੈ ਚੁੱਕੀ ਸੀ, ਪੈਰ ਲਹੂ ਲੁਹਾਨ ਹੋ ਚੁੱਕੇ ਸਨ, ਹਾਲਤ ਬੜੀ ਤਰਸਯੋਗ ਸੀ ਦੇਖਣ ਨੂੰ। ਭਾਈ ਪਿਆਰਾ ਸਿੰਘ ਲੰਗੇਰੀ ਨੇ ਬੜੀ ਸੇਵਾ ਕੀਤੀ ਬਾਬੇ ਦੀ ਤੇ ਮੁੜ ਨਵਾਂ ਨਰੋਆ ਕਰ ਲਿਆ ਜੀ। ਇੱਥੋਂ ਬਾਬਾ ਅਗਲੇ ਮਿਸ਼ਨ ਦੀਆਂ ਤਿਆਰੀਆਂ ਵਾਸਤੇ, ਇਹ ਘਟਨਾ ਕੋਈ 1922 ਦੀ ਹੈ, ਅਫਗਾਨਿਸਤਾਨ ਵੱਲ ਤੁਰ ਪਿਆ। ਉੱਥੇ ਕ੍ਰਾਂਤੀਕਾਰੀ ਇਮਾਨ ਉੱਲਾ ਸੀ ਜਿਹਦੇ ਸੰਪਰਕ 'ਚ ਬਾਬਾ ਆਇਆ। ਇੱਥੇ ਫਿਰ ਬਾਬੇ ਨੇ ਪੱਕੀ ਠਾਰ ਸਥਾਪਿਤ ਕੀਤੀ ਤਾਂ ਕਿ ਇੱਧਰ ਰੂਸ ਨਾਲ ਤੇ ਅੱਗੇ ਹੋਰ ਜਿਹੜੇ ਅੰਗਰੇਜ਼ਾਂ ਦੇ ਵਿਰੋਧੀ ਆ ਉਹਨਾਂ ਨਾਲ ਵੀ ਸੰਪਰਕ ਸਥਾਪਿਤ ਕੀਤੇ ਜਾਣ। ਬਾਬਾ ਟਿਕ ਕੇ ਨਹੀਂ ਜੇ ਬੈਠਾ ਗਾ। ਬਾਬੇ ਨੇ ਇੱਥੇ ਰਹਿੰਦਿਆਂ ਹੋਇਆਂ ਚਸ਼ਮਾ ਸਾਹਿਬ ਗੁਰਦੁਆਰਾ ਜਿਹੜਾ ਉਹ ਮਹੰਤਾਂ ਤੋਂ ਆਜ਼ਾਦ ਕਰਵਾਇਆ, ਚਸ਼ਮੇ ਦਾ ਪਾਣੀ ਸਾਫ਼ ਕਰਵਾਇਆ ਤਾਂ ਕਿ ਉਹ ਵਰਤੋਂ ਵਿੱਚ ਆ ਸਕੇ। ਫਿਰ ਖਾਲਸਾ ਦੀਵਾਨ ਜਲਾਲਾਬਾਦ ਦੀ ਨੀਂਹ ਰਖਵਾਉਣ 'ਚ ਮੋਹਰੀ ਭੂਮਿਕਾ ਨਿਭਾਈ ਤੇ ਲਾਲਪੁਰੇ ਪਿੰਡ ਦੇ ਵਿੱਚ ਹਿੰਦੂ ਤੇ ਸਿੱਖਾਂ ਦੇ ਜਵਾਕਾਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਜਿੱਥੇ ਉੱਥੇ ਸਿੰਘ ਸਭਾ ਦਾ ਪੁਰਾਣਾ ਸਕੂਲ ਦੁਬਾਰਾ ਸ਼ੁਰੂ ਕੀਤਾ, ਉੱਥੇ ਪੰਜਾਬੀ ਪੜ੍ਹਾਉਣੀ ਸ਼ੁਰੂ ਕੀਤੀ। ਨਾਲ ਪੰਜਾਬ ਦੇ ਗਦਰੀ, ਕਈ ਬੱਬਰ ਅਕਾਲੀਆਂ ਦੇ ਵਿੱਚੋਂ ਵੀ ਤੇ ਕਈ ਹੋਰ ਬਾਗੀ ਵੀ ਬਾਬੇ ਕੋਲ ਆ ਕੇ ਠਾਰ ਲੈਂਦੇ ਰਹੇ ਇੱਥੇ। ਬਾਬਾ ਹਰ ਸਾਲ ਪੰਜਾਬ ਆਉਂਦਾ, ਜਿੱਥੇ ਆਪਣੀਆਂ ਇਨਕਲਾਬੀ ਕਾਰਵਾਈਆਂ ਕਰਦਾ, ਉੱਥੇ ਨਾਲ ਦਰਬਾਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਦਾ। 1926 ਈਸਵੀ ਦੇ ਵਿੱਚ ਬਾਬਾ ਆਖਰੀ ਵਾਰੀ ਆਇਆ ਪੰਜਾਬ ਤੇ ਜਦੋਂ ਨੇਪਾਲ ਵਾਲੇ ਪਾਸੇ ਕੋਈ ਆਪਣੇ ਜ਼ਰੂਰੀ ਕੰਮਕਾਰ ਜਿਹੜੇ ਸੀ ਉਹ ਨਿਬੇੜ ਕੇ ਬਾਬਾ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਜਾ ਰਿਹਾ ਸੀਗਾ। ਮੰਨਿਆ ਜਾਂਦਾ ਹੈ ਦੋ ਚੀਜ਼ਾਂ ਨੇ, ਇੱਕ ਤੇ ਇਹ ਹੈ ਵੀ ਬਾਬਾ ਭਟਕ ਗਿਆ ਤੇ ਜੰਗਲ ਵਾਲੇ ਪਾਸੇ ਉਹ ਤੁਰਿਆ ਜਿੱਥੇ ਪਠਾਣਾਂ ਨੇ ਬਾਬੇ ਤੇ ਹਮਲਾ ਕਰ ਦਿੱਤਾ ਸੀਗਾ ਲੁੱਟਾ ਖੋਹੀ ਦੇ ਵਾਸਤੇ। ਇੱਕ ਤੇ ਇਹ ਕਹਾਣੀ ਮਿਲਦੀ। ਦੂਸਰੀ ਇਹ ਮਿਲਦੀ ਹੈ ਕਿ ਬਾਬੇ ਨੇ ਸਫ਼ਰ ਸੁਖਾਲਾ ਹੋ ਜਾਏ ਤੇ ਕਬਾਇਲੀ ਇਲਾਕੇ ਵਿੱਚ ਜਾ ਕੇ ਦੋ ਪਠਾਣ ਸੀਗੇ ਜਿਹੜੇ, ਉਹਨਾਂ ਨੂੰ ਹਾਇਰ ਕਰ ਲਿਆ ਵੀ ਤੁਸੀਂ ਮੇਰੀ ਮਦਦ ਕਰੋਗੇ ਰਸਤਾ ਦਿਖਾਉਣ ਦੇ ਵਿੱਚ ਤੇ ਮੰਜ਼ਿਲ ਤੇ ਅਪੜਾਉਣ ਦੇ ਵਿੱਚ। ਪਰ ਉਹਨਾਂ ਦਾ ਮਨ ਬੇਈਮਾਨ ਹੋ ਗਿਆ ਤੇ ਉਹਨਾਂ ਨੇ ਬਾਬੇ ਦੇ ਕੋਲੋਂ ਉਹਦਾ ਬਟੂਆ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਬਾਬੇ ਨੇ ਉਹਨੂੰ ਜਦੋਂ ਪਿਸਤੌਲ ਦਿਖਾਇਆ ਤੇ ਉਹ ਥੋੜ੍ਹਾ ਡਰ ਗਏ ਜੀ। ਪਰ ਉਹਨਾਂ ਨੇ ਮੌਕਾ ਤਾੜ ਕੇ ਬਾਬੇ ਤੇ ਹਮਲਾ ਕੀਤਾ ਤੇ ਬਾਬਾ ਇਸੇ ਹਮਲੇ ਦਾ ਸ਼ਿਕਾਰ ਹੋਇਆ 27 ਜਨਵਰੀ 1926 ਈਸਵੀ ਵਾਲੇ ਦਿਨ। ਮਾਸਟਰ ਊਧਮ ਸਿੰਘ ਕਸੇਲ ਉਹ ਇਸ ਸੰਸਾਰੀ ਦੁਨੀਆ ਨੂੰ ਆਖਰੀ ਫਤਿਹ ਬੁਲਾ ਜਾਂਦਾ। ਇਹ ਵੀ ਮੰਨਿਆ ਜਾਂਦਾ ਹੈ ਵੀ ਲਾਲਪੁਰੇ ਪਿੰਡ ਦੇ ਲੋਕਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਉਹਨਾਂ ਨੇ ਕਨਸੋਹ ਕੱਢੀ ਵੀ ਕਿਹੜੇ ਪਿੰਡ ਦੇ ਸਨ ਉਹ ਪਠਾਣ, ਉਹਨਾਂ ਨੇ ਉਸ ਪਿੰਡ ਨੂੰ ਹੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਸਭ ਨੇ ਸੋਗ ਮਨਾਇਆ ਉਸ ਇਲਾਕੇ 'ਚ, ਕੀ ਹਿੰਦੂ, ਕੀ ਮੁਸਲਮਾਨ, ਕੀ ਸਿੱਖ। ਮਾਸਟਰ ਊਧਮ ਸਿੰਘ ਕਸੇਲ ਦਾ ਜੀਵਨ ਚਾਨਣ ਮੁਨਾਰਾ ਹੈ ਜੀ। ਉਹ ਕਾਮਰੇਡੀ ਵਿਚਾਰਧਾਰਾ ਦਾ ਵੀ ਹਮਾਇਤੀ ਸੀ, ਪਰ ਬਾਬਾ ਵਿਸਾਖਾ ਸਿੰਘ ਦਦੇਹਰ ਦੇ ਕਹਿਣ ਵਾਂਗੂ ਸਭ ਤੋਂ ਪਹਿਲਾਂ ਉਹ ਸਿੱਖ ਸੀ ਜੀ। ਉਹਦੇ ਅੰਦਰ ਇੱਕੋ ਹੀ ਚੀਜ਼ ਕੰਮ ਕਰਦੀ ਸੀ, ਸਾਂਝ ਕਰੀਜੈ ਗੁਣਾ ਕੇਰੀ। ਜਿੱਥੋਂ ਵੀ ਉਹਨੂੰ ਗੁਣ ਮਿਲਦੇ ਸਨ, ਉਹਨਾਂ ਨੂੰ ਉਹ ਆਪਣੇ ਨਾਲ ਲੈ ਕੇ ਟੁਰ ਪੈਂਦਾ ਸੀ। ਉਸ ਮਹਾਨ ਅਲਬੇਲੇ ਗੁਰੂ ਕੇ ਸੇਵਕ ਨੂੰ ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।